ਗੁਰਸੇਵਕ ਸਿੰਘ ਗੱਲ ਕਰਨ ਲੱਗਿਆਂ ਦੂਜੇ ਦੀ ਨਹੀਂ ਸੁਣਦੇ ਜੀ। ਸੁਭਾਅ ਪਿਆਰ ਨਾਲ ਆਪ ਹੀ ਗੱਲਾਂ ਕਰੀ ਜਾਂਦੇ ਆ। ਚਲੋ ਇਹਨਾਂ ਕੋਲ ਬਹਿ ਜਾਓ, ਇਹਨਾਂ ਆਪ ਹੀ ਗੱਲ ਕਰੀ ਜਾਣੀ, ਸਾਡੀ ਨਹੀਂ ਸੁਣਨੀ। ਪਰ ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਇਸ ਸਿੰਘ ਦੇ ਮਨ 'ਚ ਨਹੀਂ ਕੁਛ ਹੈਗਾ। ਮਨ ਬਹੁਤ ਸਾਫ ਸੁਥਰਾ, ਅਸੀਂ ਨਾਲ ਰਹਿ ਕੇ ਵੇਖਿਆ। ਪਰ ਮੈਂ ਭਾਈ ਗੁਰਸੇਵਕ ਸਿੰਘ ਜੀ ਨੂੰ ਇੱਕ ਹੋਰ ਨਿੱਕਾ ਜਿਹਾ ਬਚਨ ਚੇਤਾ ਕਰਾ ਦਿੰਦਾ। ਆਹ ਜਿਹੜੀਆਂ ਬਖਸ਼ਿਸ਼ਾਂ ਨੇ, ਇੰਨੇ ਜਣਿਆਂ ਨੂੰ ਸੰਥਿਆ ਕਰਾਉਣੀ, ਸਭ ਕੁਝ ਕਰਨਾ, ਇਹਦਾ ਜਿਹੜਾ ਮੁੱਢ ਹੈ ਉਹ ਬਿਬੇਕਸਰ ਸਾਹਿਬ, ਗੁਰਦੁਆਰਾ ਬਿਬੇਕਸਰ ਸਾਹਿਬ, ਸਿੰਘ ਸਾਹਿਬ ਗਿਆਨੀ ਰਵੇਲ ਸਿੰਘ ਜੀ, ਸਾਡੇ ਉਸਤਾਦ, ਜਿਨ੍ਹਾਂ ਨੇ ਸਾਨੂੰ ਅੱਖਰ ਪੜ੍ਹਨੇ ਸਿਖਾਏ। ਔਰ ਸਿੰਘ ਸਾਹਿਬ ਜੀ ਨੂੰ ਜਦੋਂ ਅਸੀਂ ਪੁੱਛਿਆ ਵੀ ਮਹਾਰਾਜ ਜੀ ਕੀ ਭੇਟਾ ਹੈ ਸੰਥਿਆ ਦੀ, ਤੁਸੀਂ ਸਾਨੂੰ ਸੰਥਿਆ ਕਰਾਉਂਦੇ ਹੋ। ਉਹ ਕਹਿੰਦੇ ਸੀ ਭੇਟਾ ਇਹ ਹੈ ਵੀ ਮੈਥੋਂ ਸੰਥਿਆ ਕਰ ਲਓ, ਪੰਜ ਸਿੰਘਾਂ ਨੂੰ ਹੋਰ ਕਰਾਉਣੀ ਹੈ, ਇਹ ਭੇਟਾ। ਮੈਂ ਇਮਾਨਦਾਰੀ ਨਾਲ ਕਹਿਣਾ, ਅਜੇ ਤੱਕ ਅਸੀਂ ਸੰਥਿਆ ਤਾਂ ਲੈ ਲਈ ਪਰ ਭੇਟਾ ਨਹੀਂ ਲੈ ਸਕਦੇ। ਇਹ ਭੇਟਾ ਦੇ ਰਹੇ ਭਾਈ ਗੁਰਸੇਵਕ ਸਿੰਘ। ਉਹ ਕਾਰਜ ਜਿਹੜਾ ਅੱਗੇ ਤੋਰ ਕੇ ਰੱਖਿਆ, ਮਹਾਰਾਜ ਸੱਚੇ ਪਾਤਸ਼ਾਹ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸੇਵਾ ਲੈਣ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਰਸ ਹਰਿ ਰਾਇਆ। ਗਰੀਬ ਨਵਾਜ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਆਓ ਹੁਣ ਸਾਧ ਸੰਗਤ ਜੀ, ਬਹੁਤ ਪਿਆਰ ਵਾਲੇ ਰੰਗ ਰਤੜੀ ਰੂਪ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਸਤਿਗੁਰੂ ਜੀ ਦੀ ਬਾਣੀ ਦਾ ਕੀਰਤਨ ਸਰਵਣ ਕਰਾਵਣਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ।